ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਬਾਬਾ ਬੁੱਢਾ ਸਾਹਿਬ ਨਾਲ ਪਿਆਰ। ਸਾਧ ਸੰਗਤ ਜੀ, ਇੱਕ ਐਸੀ ਸ਼ਖਸੀਅਤ ਆ ਸਾਡੀ ਕੌਮ ਦੀ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਇੱਕ ਸੌ ਤੇਰਾਂ ਸਾਲ ਸਿੱਖੀ ਦੀ ਸੇਵਾ ਕੀਤੀ। ਇੱਕ ਸੌ ਤੇਰਾਂ ਸਾਲ, ਬਾਰਾਂ ਸਾਲ ਦੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਆਏ ਸੀ, ਇੱਕ ਸੌ ਪੱਚੀ ਸਾਲ ਉਮਰ ਹੋਈ ਉਹਨਾਂ ਦੀ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਛੇਵੇਂ ਪਾਤਸ਼ਾਹ ਦੇ ਕੋਲ ਜਿੱਦਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਪੂਰੀ ਸਿਖਲਾਈ, ਇੱਥੋਂ ਤੱਕ ਸ਼ਸਤਰ ਵਿੱਦਿਆ ਵੀ ਵਿੱਦਿਆ ਵੀ ਪੂਰੀ ਸਿਖਾਈ। ਬੜਾ ਸਰੀਰ ਬਿਰਧ ਹੋ ਗਿਆ ਤੇ ਪਿੰਡ ਤੋਂ ਆਏ ਤੇ ਨਾਲ ਹੋਰ ਵੀ ਸਿੱਖ ਸਨ। ਬੜੇ ਸਰੀਰ ਦਾ ਧਰਮ ਹੈ, ਸਰੀਰ ਥੱਕਦਾ ਵੀ ਹੈ, ਸਰੀਰ ਕਮਜ਼ੋਰ ਵੀ ਹੁੰਦਾ ਉਮਰ ਦੇ ਹਿਸਾਬ ਨਾਲ। ਉਹ ਇੱਕ ਸੌ ਪੱਚੀ ਸਾਲ ਦੀ ਉਮਰ ਲਗਭਗ ਹੋ ਚੁੱਕੀ ਸੀ, ਸਾਲ ਕੁ ਰਹਿੰਦਾ ਸੀ ਤੇ ਬੜੀ ਮੁਸ਼ਕਲ ਦੇ ਨਾਲ ਕਦਮ ਚਲਾ ਰਹੇ ਸਨ। ਜਦੋਂ ਆਏ ਨਾ ਦਰਬਾਰ ਸਾਹਿਬ, ਸਮਾਪਤੀ ਹੋਈ ਤੇ ਉੱਠ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਚਲੇ। ਕਿੰਨਾ ਪਿਆਰ ਹੁੰਦਾ ਸਿੱਖ ਤੇ ਗੁਰੂ ਦਾ। ਸਤਿਗੁਰੂ ਨੇ ਆਖਿਆ, ਬਾਬਾ ਬੁੱਢਾ ਸਾਹਿਬ ਅੱਜ ਤੋਂ ਬਾਅਦ ਤੁਸੀਂ ਆਇਓ ਨਾ ਦਰਬਾਰ ਸਾਹਿਬ। ਅੰਦਰੋਂ ਹਿੱਲ ਗਏ, ਕਹਿਣ ਲੱਗੇ ਮਹਾਰਾਜ ਜੇ ਤੂੰ ਕਵੇਂ ਨਾ ਬੁੱਢਿਆ ਮਰ ਜਾ ਤੇ ਮੈਂ ਪ੍ਰਵਾਨ ਕਰ ਲਾਂਗਾ, ਇਹ ਕਵੇਂਗੀ ਮੈਂ ਤੇਰੇ ਦਰਸ਼ਨਾਂ ਤੋਂ ਬਿਨਾਂ ਰਹਿ ਲਵਾਂ, ਹੁਣ ਤਾਂ ਮੈਂ ਆਖਰੀ ਪੜਾਅ ਤੇ ਹਾਂ ਜ਼ਿੰਦਗੀ ਦੇ, ਮੈਂ ਤੇਰੇ ਤੋਂ ਬਿਨਾਂ, ਮੈਂ ਇਹਨਾਂ ਅੱਖਾਂ ਬੰਦ ਹੁੰਦਿਆਂ ਤੋਂ ਪਹਿਲਾਂ ਸਤਿਗੁਰੂ ਤੇਰੇ ਦੀਦਾਰ ਤੋਂ ਬਿਨਾਂ ਨਹੀਂ ਮਰਨਾ। ਗੁਰੂ ਮਹਾਰਾਜ ਕਹਿੰਦੇ ਸਰੀਰ ਦਾ ਧਰਮ ਹੈ, ਤੁਸੀਂ ਬੜੀ ਮੁਸ਼ਕਲ ਨਾਲ ਆਉਂਦੇ ਹੋ, ਤੁਸੀਂ ਅੱਜ ਤੋਂ ਬਾਅਦ ਨਹੀਂ ਆਉਣਾ। ਕਹਿਣ ਲੱਗੇ ਹੋ ਹੀ ਨਹੀਂ ਸਕਦਾ, ਤੂੰ ਇਹ ਕਹਿ ਦੇ ਕਿ ਬੁੱਢਿਆ ਤੂੰ ਮਰ ਜਾ। ਫਿਰ ਸਤਿਗੁਰੂ ਨੇ ਆਖਿਆ, ਕਹਿੰਦੇ ਚਲੋ ਠੀਕ ਹੈ, ਜਦੋਂ ਤੁਸੀਂ ਆਉਣਾ ਹੁਕਮ ਕਰ ਦਿੱਤਾ ਸਿੱਖਾਂ ਨੂੰ ਤੇ ਪਾਲਕੀ ਦੇ ਵਿੱਚ ਬਿਠਾ ਕੇ ਲਿਆਉਣਾ। ਅੱਜ ਬੜਾ ਮਨ ਕੀਤਾ ਵੀ ਮੈਂ ਗੁਰੂ ਸਾਹਿਬ ਦੇ ਦਰਸ਼ਨ ਕਰਨੇ। ਰਮਦਾਸ ਤੋਂ ਚੱਲੇ, ਪਾਲਕੀਆਂ ਜਿਹੜੀਆਂ ਸੀ ਇਹ ਟਰਾਂਸਪੋਰਟ ਦਾ ਕੰਮ ਹੁੰਦਾ ਸੀ। ਤੇ ਇੱਕ ਹੋਰ ਬੇਨਤੀ ਕਰਦੇ ਹਾਂ, ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਪਾਲਕੀ ਦੇ ਵਿੱਚ ਪ੍ਰਕਾਸ਼ ਨਹੀਂ ਹੁੰਦਾ, ਪਾਲਕੀ ਦੇ ਵਿੱਚ ਗੁਰੂ ਸਾਹਿਬ ਆਉਂਦੇ ਆ। ਜਿੱਦਾਂ ਰਾਜੇ ਮਹਾਰਾਜੇ ਪਾਲਕੀ ਵਿੱਚ ਆਉਂਦੇ, ਤਖਤ ਤੇ ਬੈਠਦੇ ਸੀ, ਅਸੀਂ ਪਾਲਕੀਆਂ ਵਿੱਚ ਪ੍ਰਕਾਸ਼ ਕਰ ਦਿੱਤੇ। ਦਰਬਾਰ ਸਾਹਿਬ ਹੀਰਿਆਂ ਦੀ ਪਾਲਕੀ ਬਣ ਸਕਦੀ ਹੈ, ਪਰ ਜੋ ਮਰਜ਼ਾਦਾ ਹੈ, ਜੋ ਬਾਦਸ਼ਾਹ ਬੈਠਦੇ ਤਖਤ ਤੇ ਬੈਠਦੇ ਆ ਤੇ ਆਉਂਦੇ ਪਾਲਕੀਆਂ ਦੇ ਵਿੱਚ, ਤੇ ਪਾਲਕੀਆਂ ਨੂੰ ਪਰਦੇ ਲੱਗੇ ਹੁੰਦੇ ਸਨ। ਉਧਰੋਂ ਚੱਲ ਪਏ, ਇੱਧਰੋਂ ਗੁਰੂ ਹਰਗੋਬਿੰਦ ਸਾਹਿਬ ਜੀ ਚੱਲ ਪਏ। ਰਸਤੇ ਦੇ ਵਿੱਚ ਨਾ ਗੁਰੂ ਸਾਹਿਬ ਜੀ ਮਹਾਰਾਜ ਨੇ ਆਪਣੇ ਵਸਤਰ ਵੀ ਬਦਲ ਲਏ ਤੇ ਇੱਕ ਕਪੜਾ ਲੈ ਕੇ ਆਪਣਾ ਮੂੰਹ ਢੱਕ ਲਿਆ ਗੁਰੂ ਸਾਹਿਬ ਜੀ ਨੇ। ਤੇ ਜਦੋਂ ਪਾਲਕੀ ਨੇੜੇ ਆਈ ਤੇ ਸਿੱਖ ਨੂੰ ਇਸ਼ਾਰਾ ਕੀਤਾ ਕਿ ਮੈਂ ਪਾਲਕੀ ਨੂੰ ਮੋਢਾ ਦੇਣਾ। ਗੁਰੂ ਹਰਗੋਬਿੰਦ ਸਾਹਿਬ ਜੀ ਬਾਅਦ ਕਿੰਨਾ ਪਿਆਰ। ਤੇ ਉਹਨਾਂ ਨੇ ਸੋਚਿਆ ਵੀ ਕੋਈ ਸਿੱਖ ਹੈ, ਪਛਾਣ ਨਹੀਂ ਸਕੇ ਗੁਰੂ ਸਾਹਿਬ ਨੂੰ। ਸਤਿਗੁਰੂ ਜੀ ਨੇ ਜਦੋਂ ਮੋਢਾ ਦਿੱਤਾ ਨਾ, ਅੰਦਰੋਂ ਆਵਾਜ਼ ਆਈ ਸੀ ਬਾਬਾ ਬੁੱਢਾ ਸਾਹਿਬ ਨੂੰ, ਕਹਿਣ ਲੱਗੇ ਪਾਲਕੀ ਥੱਲੇ ਰੱਖ ਦਿਓ, ਨਹੀਂ ਤਾਂ ਮੈਂ ਛਲਾਂਗ ਮਾਰ ਦੇਣੀ ਆ।
ਤੇ ਜਦੋਂ ਪਾਲਕੀ ਥੱਲੇ ਰੱਖੀ ਤੇ ਬਾਬਾ ਬੁੱਢਾ ਸਾਹਿਬ ਜੀ ਬਾਹਰ ਆਏ, ਆ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਨੂੰ ਮੱਥਾ ਟੇਕਿਆ ਤੇ ਰੋਣ ਲੱਗ ਗਏ। ਕਹਿਣ ਲੱਗੇ, ਸਤਿਗੁਰੂ ਇਹ ਨਹੀਂ ਹੋ ਸਕਦਾ, ਦਰਸ਼ਨ ਦੇ ਦਿਓ, ਇਹਨਾਂ ਨੂੰ ਵੀ ਦੱਸ ਦਿਓ ਮੈਂ ਕੌਣ ਹਾਂ। ਇਹ ਨਹੀਂ ਹੋ ਸਕਦਾ। ਇਹ ਤਾਂ ਹੋ ਸਕਦਾ ਕਿ ਸਿੱਖ ਦੇ ਮੋਢੇ ਦੇ ਉੱਪਰ ਗੁਰੂ ਦੀ ਪਾਲਕੀ ਹੋਵੇ, ਇਹ ਨਹੀਂ ਹੋ ਸਕਦਾ ਵੀ ਗੁਰੂ ਦੇ ਮੋਢੇ ਤੇ ਸਿੱਖ ਦੀ ਪਾਲਕੀ ਹੋਵੇ, ਇਹ ਹੋ ਹੀ ਨਹੀਂ ਸਕਦਾ। ਸਤਿਗੁਰ ਕਹਿੰਦੇ ਚਲੋ ਜਿਸ ਤਰ੍ਹਾਂ ਤੁਹਾਡੀ ਮਰਜ਼ੀ ਹੈ। ਆ ਗਏ ਦਰਬਾਰ ਸਾਹਿਬ। ਤੇ ਉਹ ਸਮਾਂ ਵੀ ਇੱਕ ਦਿਨ ਵਾਅਦਾ ਕੀਤਾ ਸੀ ਵੀ ਸਤਿਗੁਰੂ ਜਦੋਂ ਇਹ ਅੱਖਾਂ ਬੰਦ ਹੋਣ ਨਾ, ਸਵਾਸ ਆਖਰੀ, ਤੇ ਤੁਸੀਂ ਮੇਰੇ ਕੋਲ ਹੋਣੇ ਚਾਹੀਦੇ। ਕਿੰਨਾ ਪਿਆਰ ਹੁੰਦਾ ਗੁਰੂ ਦਾ, ਗੁਰੂ ਦੂਰ ਨਹੀਂ। ਸੁਨੇਹਾ ਆ ਗਿਆ, ਸਤਿਗੁਰੂ ਜੀ ਸ਼ਾਮ ਨੂੰ ਪਹੁੰਚ ਗਏ। ਸਾਰੀ ਰਾਤ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਤੱਕ, ਗੁਰੂ ਅਰਜਨ ਸਾਹਿਬ ਤੱਕ ਸਾਰੀਆਂ ਗੱਲਾਂ ਪੁੱਛਦੇ ਰਹੇ। ਅੰਮ੍ਰਿਤ ਵੇਲਾ ਹੋਇਆ, ਇਸ਼ਨਾਨ ਕਰਕੇ ਬਾਬਾ ਬੁੱਢਾ ਸਾਹਿਬ ਨੇ ਪ੍ਰਾਣ ਤਿਆਗ ਦਿੱਤੇ। ਸੰਗਤਾਂ ਇਕੱਠੀਆਂ ਹੋ ਗਈਆਂ, ਅਰਥੀ ਤਿਆਰ ਹੋ ਗਈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਿਹੜੇ ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਤੇ ਜਦੋਂ ਤਿਆਰੀ ਹੋਈ ਨਾ ਸਾਧ ਸੰਗਤ ਜੀ, ਅਰਥੀ ਚੁੱਕਣ ਲੱਗੇ ਤੇ ਗੁਰੂ ਹਰਗੋਬਿੰਦ ਸਾਹਿਬ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ। ਕਹਿਣ ਲੱਗੇ, ਬਾਬਾ ਬੁੱਢਾ ਜੀ, ਜੀਂਦਿਆਂ ਤਾਂ ਮੋਢਾ ਨਹੀਂ ਲਾਉਣ ਦਿੱਤਾ, ਉਹ ਅਰਥੀ ਨੂੰ ਤਾਂ ਮੈਂ ਲਾਵਾਂਗਾ। ਆਪਣੇ ਹੱਥੀਂ ਸੰਸਕਾਰ ਕੀਤਾ ਗੁਰੂ ਹਰਗੋਬਿੰਦ ਸਾਹਿਬ ਜੀ। ਕਹਿਣ ਦੀ ਗੱਲ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ ਹੈ, ਸਭ ਤਜ ਅਨਾਥ ਏਕ ਸ਼ਰਨ ਆਇਓ, ਊਚ ਅਸਥਾਨ ਤਬ ਸਹਿਜੇ ਪਾਇਓ।
ਸਤਨਾਮ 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 ਜੀ, ਵਾਹਿਗੁਰੂ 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 ਜੀ।